ਵਾਹਿਗੁਰੂ ਜੀ ਕੀ ਫਤਿਹ ਅੱਜ ਦੀ ਇਸ ਪ੍ਰੈਸ ਵਾਰਤਾ ਵਿੱਚ ਮੌਜੂਦ ਸਾਰੇ ਹੀ ਸਾਡੇ ਪੱਤਰਕਾਰ ਭਰਾਵਾਂ ਦਾ ਮੈਂ ਜੀ ਆਇਆਂ ਕਰਦਾ ਧੰਨਵਾਦ ਕਰਦਾ ਅੱਜ ਦੀ ਇਸ ਪ੍ਰੈਸ ਵਾਰਤਾ ਦਾ ਸਾਡਾ ਮੁੱਖ ਮਕਸਦ ਜੋ ਵਿਧਾਨ ਸਭਾ ਹਲਕਾ ਕਾਦੀਆਂ ਦੇ ਵਿੱਚ ਬਾਦਲ ਦਲ ਵੱਲੋਂ ਰੈਲੀ ਕੀਤੀ ਗਈ ਹੈ ਉਹਦੇ ਸਬੰਧ ਵਿੱਚ ਰੱਖਿਆ ਗਿਆ ਪਹਿਲਾਂ ਤੋਂ ਮੈਂ ਦੱਸਣਾ ਚਾਹਾਂਗਾ ਕਿ ਇਹ ਜਿਹੜੀ ਮੁਹਿੰਮ ਹੈ ਇਹ ਸੁਖਬੀਰ ਬਚਾਓ ਤੇ ਪੰਜਾਬ ਡਰਾਉ ਮੁਹਿੰਮ ਹੈ ਔਰ ਜਿਹੜੀ ਕੱਲ ਉੱਥੇ ਰੈਲੀ ਕੀਤੀ ਗਈ ਆ ਉਹਦੇ ਵਿੱਚ ਸਾਰੇ ਪੰਜਾਬ ਤੋਂ ਲੋਕ ਇਕੱਠੇ ਕੀਤੇ ਗਏ ਸਾਰੇ ਹੀ ਵਿਧਾਨ ਸਭਾਵਾਂ ਜਿਹੜੀਆਂ ਗਰਦਾਸਪੁਰ ਜ਼ਿਲ੍ਹੇ ਦੀਆਂ ਸੀ ਉਥੋਂ ਵੱਡੀ ਗਿਣਤੀ ਦੇ ਵਿੱਚ ਲੋਕ ਆਏ ਨੇ ਇੱਥੋਂ ਤੱਕ ਕਿ ਰੋਪੜ ਲੁਧਿਆਣਾ ਹੁਸ਼ਿਆਰਪੁਰ ਜ਼ਿਲ੍ਹਿਆਂ ਚੋਂ ਤਰਨਤਾਰਨ ਅੰਮ੍ਰਿਤਸਰ ਸਾਰੇ ਜ਼ਿਲ੍ਹਿਆਂ ਦੇ ਵਿੱਚੋਂ ਉੱਥੇ ਲੋਕ ਜਿਹੜੇ ਆ ਉਹ ਇਕੱਠੇ ਕੀਤੇ ਗਏ ਆ ਇਹਦੇ ਨਾਲ ਨਾਲ ਜਿੰਨੀ ਯੂਥ ਸੀਗੇ ਯੂਥ ਦੇ ਪ੍ਰਧਾਨ ਉੱਥੇ ਆਏ ਉਹਨਾਂ ਨੇ ਸਾਰੇ ਪੰਜਾਬ ਤੋਂ ਯੂਥ ਜਿਹੜਾ ਉੱਥੇ ਆਰਗੇਨਾਈਜ਼ ਕੀਤਾ ਸੋ ਤੇ ਕੁਝ ਵੀ ਉੱਥੇ ਵੱਡਾ ਨਹੀਂ ਹੋ ਸਕਿਆ ਨਾ ਕੋ ਬਹੁਤਾ ਵੱਡਾ ਉੱਥੇ ਸਾਰੇ ਕਹਿਣ ਨੂੰ ਕਾਦੀਆਂ ਹਲਕੇ ਦਾ ਕੱਟ ਸੀ ਪਰ ਕੀਤਾ ਸਾਰੇ ਪੰਜਾਬ ਦਾ ਸੀ ਸੋ ਕੋਈ ਉੱਥੇ ਕੋਈ ਵੱਡੀ ਨਵੀਂ ਜੁਆਇਨਿੰਗ ਨਹੀਂ ਕਰ ਸਕੇ ਪਹਿਲੋਂ ਐਲਾਨ ਕਰਦੇ ਰਹੇ ਕਿ 25 ਸਰਪੰਚ ਜੁਆਇਨ ਹੋਣਗੇ 30 ਸਰਪੰਚ ਜੁਆਇਨ ਹੋਣਗੇ ਇੱਕ ਮੈਂਬਰ ਪੰਚਾਇਤ ਤੱਕ ਵੀ ਜਿਹੜਾ ਵਾ ਉਹ ਉੱਥੇ ਕੋਈ ਅਕਾਲੀ ਦਲ ਦਾ ਜੁਆਇਨ ਨਹੀਂ ਹੋਇਆ ਉਹ ਹੀ ਪਹਿਲਾ ਹੀ ਕੇਡਰ ਜਿਹੜਾ ਵਾ ਉਹਨੂੰ ਜਿੱਥੇ ਰੈਲੀ ਪੰਜਾਬ ਚ ਹੁੰਦੀ ਆ ਉੱਥੇ-ਉੱਥੇ ਇਹ ਕੇਡਰ ਆਪਣਾ ਜਿਹੜਾ ਵਾ ਉਹ ਲੈ ਕੇ ਚਲੇ ਜਾਂਦੇ ਉਸ ਤੋਂ ਅੱਗੇ ਮੈਂ ਤੁਹਾਨੂੰ ਦੱਸਣਾ ਚਾਹਨਾ ਕਿ ਕੱਲ ਦੀ ਰੈਲੀ ਵਿੱਚ ਵਿਕਰਮ ਮਜੀਠੀਆ ਵੀ ਨਹੀਂ ਉੱਥੇ ਹਾਜ਼ਰ ਹੋਏ ਪੰਜਾਬ ਦੀ ਪਹਿਲੀ ਰੈਲੀ ਹੋਵੇ ਮਾਝੇ ਦੇ ਵਿੱਚ ਹੋਵੇ ਮਾਝੇ ਦਾ ਵੱਡਾ ਚਿਹਰਾ ਬਿਕਰਮ ਮਜੀਠੀਆ ਹੋਣ ਤੇ ਕਾਦੀਆਂ ਹਲਕੇ ਚ ਉਹਨਾਂ ਦੀ ਗੈਰ ਹਾਜ਼ਰੀ ਜਿਹੜੀ ਆ ਇਹ ਸਿੱਧ ਕਰਦੀ ਆ ਕਿ ਅਕਾਲੀ ਦਲ ਦੇ ਵਿੱਚ ਅੰਦਰੂਨੀ ਦਰਾਰਾਂ ਪੈ ਚੁੱਕੀਆਂ ਨੇ ਦੋ ਵੱਡੇ ਪਾਵਰ ਸੈਂਟਰ ਉਹਦੇ ਚ ਬਣ ਚੁੱਕੇ ਨੇ ਔਰ ਸੁਖਬੀਰ ਔਰ ਮਜੀਠੀਆ ਦੇ ਵਿੱਚ ਇੰਟਰਨਲ ਪਾਰਟੀ ਦੇ ਵਿੱਚ ਬਹੁਤ ਵੱਡਾ ਰਿਫਟ ਆ ਚੁੱਕਿਆ ਔਰ ਆਉਣ ਵਾਲੇ ਸਮੇਂ ਚ ਅਕਾਲੀ ਦਲ 2-3 ਫਾੜ ਤੱਕੇ ਹੋ ਸਕੇ ਹੋ ਚੁੱਕਿਆ ਇਹ ਚਾਰ ਫਾੜ ਹੋਣ ਜਾ ਰਿਹਾ ਔਰ ਇਹਦੇ ਤੋਂ ਅਗਲੀ ਜੇ ਅੱਜ ਦੀ ਗੱਲ ਕਰੀਏ ਤੇ ਸਾਡੇ ਅਕਾਲ ਤਖਤ ਸਾਹਿਬ ਦੇ ਸਾਫਕਾ ਜਥੇਦਾਰ ਗਿਆਨੀ ਰਕबीर ਸਿੰਘ ਹੁਣਾ ਨੇ ਬਹੁਤ ਵੱਡੇ ਖੁਲਾਸੇ ਜਿਹੜੇ ਉਹ ਕੀਤੇ ਉਹਨਾਂ ਨੇ ਸਾਰਾ ਦੱਸਿਆ ਕਿ ਕਿਸ ਤਰ੍ਹਾਂ ਇੱਕ ਖਾਸ ਪਰਿਵਾਰ ਦੀ ਪੁਸ਼ਤ ਪਨਾਹੀ ਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ 'ਚ ਕਿਸ ਤਰ੍ਹਾਂ ਧੰਦਲੀਆਂ ਹੋ ਰਹੀਆਂ ਕਿਸ ਤਰ੍ਹਾਂ ਗੁਰਦੁਆਰਾ ਸਾਹਿਬ ਦੀ ਜ਼ਮੀਨ ਜਿਹੜੀ ਆ ਕੌਡੀਆਂ ਦੇ ਭਾਗ ਵੇਚੀ ਜਾ ਰਹੀ ਹੈ ਇੱਕ ਵਪਾਰ ਬਣਾ ਦਿੱਤਾ ਗਿਆ ਜਿਸ ਤਰ੍ਹਾਂ ਜਿਹੜੇ ਗੁਰੂ ਸਾਹਿਬ ਦੇ ਅਸੀਂ ਪਾਠ ਕਰਾਉਂਦੇ ਆ 8500 ਦੀ ਜਗ੍ਹਾ 5-5 ਲੱਖ ਤੱਕ ਰੁਪਿਆ ਜਿਹੜਾ ਵਾ ਉਹ ਸਿੱਖ ਸੰਗਤ ਕੋਲਿਆ ਜਾ ਰਿਹਾ ਹੈ ਡੇਰਾਵਾਦ ਨੂੰ ਪਰਫੁੱਲਤ ਜਿਹੜਾ ਵਾ ਉਥੇ ਕੀਤਾ ਜਾ ਰਿਹਾ ਤੇ ਜੇ ਅਸੀਂ ਥੋੜਾ ਇਹਦੇ ਬੈਕਗ੍ਰਾਉਂਡ 'ਚ ਜਾਈਏ ਸੁਖਬੀਰ ਸਿੰਘ ਬਾਦਲ ਨੇ ਕੱਲ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਮੈਨੂੰ ਦੁਬਾਰਾ ਰਾਜ ਭਾਗ ਦਿਓ ਪਰ ਮੈਂ ਉਹਨਾਂ ਨੂੰ ਪੁੱਛਣਾ ਚਾਹੁੰਨਾ ਪੰਜਾਬ ਦੇ ਲੋਕਾਂ ਨੇ ਪੰਜ ਵਾਰ ਬਾਦਲ ਪਰਿਵਾਰ ਨੂੰ ਰਾਜ ਭਾਗ ਦਿੱਤਾ ਤੇ ਤੁਸੀਂ ਉਸ ਰਾਜ ਭਾਗ 'ਚ ਕੀ ਕੀਤਾ ਤੁਸੀਂ ਉਸ ਰਾਜ ਭਾਗ 'ਚ ਬੇਦਬੀਆਂ ਕਰਵਾਈਆਂ ਤੁਸੀਂ ਉਸ ਰਾਜ ਭਾਗ 'ਚ ਸੌਦਾ ਸਾਧ ਨੂੰ ਮਾਫੀ ਦਿੱਤੀ ਤੁਸੀਂ ਉਸ ਰਾਜ ਭਾਗ ਦੇ ਵਿੱਚ ਸਾਡੇ ਸਿੰਘਾਂ ਨੂੰ ਸ਼ਹੀਦ ਕੀਤਾ ਔਰ ਡੇਰੇ ਸਿਰਸੇ ਵਾਲੇ ਨੂੰ ਮਾਫੀ ਦਿੱਤੀ 1 ਕਰੋੜ ਰੁਪਏ ਦੇ ਨੇੜੇ ਦੇ ਇਸ਼ਤਿਹਾਰ ਗੁਰੂ ਘਰ ਦੀ ਗੋਲ ਚੁਦ ਦਿੱਤੇਗੇ ਔਰ ਫਿਰ ਤੁਸੀਂ ਅਕਾਲ ਤਖਤ ਸਾਹਿਬ ਤੇ ਜਾ ਕੇ ਆਪਣੀ ਝੋਲੀ 'ਚ ਇਹ ਸਾਰੀਆਂ ਗੱਲਾਂ ਪਵਾ ਕੇ ਮਾਫੀ ਮੰਗੀ ਤਨਖਾਹ ਲਵਾਈ ਤੇ ਬਾਅਦ ਵਿੱਚ ਤੁਸੀਂ ਮੁਕਰ ਗਏ ਪੰਜਾਬ ਦੇ ਲੋਕਾਂ ਨੂੰ ਤੁਸੀਂ ਇਹ ਨਾ ਸਮਝੋ ਕਿ ਕੋਈ ਸਮਝ ਨਹੀਂ ਆਉਂਦਾ ਪੰਜਾਬ ਦੀ ਜਿਹੜੀ ਸੰਗਤ ਹੈ ਇਹ ਭੜੀ ਭਾਤ ਜਾਣਦੀ ਹੈ ਪੰਜਾਬ ਨੂੰ ਸੇਵਾ ਨਹੀਂ ਤੁਹਾਨੂੰ ਦੇਗਾ ਤੁਹਾਡੇ ਕੋਲੋਂ ਗੁਰੂ ਘਰ ਪੰਜਾਬ ਦੇ ਯਾਦ ਕਰਾਉਣੇ ਚਾਹੀਦੇ ਨੇ ਇਸ ਸਮੇਂ ਦੀ ਲੋੜ ਕਿਉਂਕਿ ਜੋ ਅੱਜ ਗਿਆਨੀ ਰਗਬੀਰ ਸਿੰਘ ਹੁਣਾ ਨੇ ਖਲਾਸੇ ਕੀਤੇ ਨੇ ਉਹਦੇ ਤੋਂ ਸਿੱਧ ਹੁੰਦਾ ਕਿ ਕਿਸ ਤਰ੍ਹਾਂ ਸਾਡੇ ਗੁਰੂ ਘਰਾਂ ਦੇ ਵਿੱਚ ਹਰ ਪ੍ਰਕਾਰ ਦੀਆਂ ਤੰਦਲੀਆਂ ਹੋ ਰਹੀਆਂ ਸ਼ੋਸ਼ਨ ਹੋ ਰਿਹਾ ਔਰ ਆਉਣ ਵਾਲੇ ਸਮੇਂ 'ਚ ਮੈਂ ਸਾਰੀ ਸਿੱਖ ਸੰਗਤ ਨੂੰ ਵੀ ਅਪੀਲ ਕਰਦਾ ਕਿ ਸਾਡੀ ਵੱਡੀ ਲੜਾਈ ਜਿਹੜੀ ਆ ਉਹ ਗੁਰੂ ਘਰਾਂ ਨੂੰ ਆਜ਼ਾਦ ਕਰਾਉਣ ਦੀ ਆ ਸੋ ਇਹਨਾਂ ਬਾਦਲਕਿਆਂ ਤੋਂ ਸਾਨੂੰ ਆਪਣੇ ਜਿਹੜੇ ਗੁਰੂ ਘਰ ਆ ਉਹ ਆਜ਼ਾਦ ਕਰਾਉਣੇ ਚਾਹੀਦੇ ਆ ਔਰ ਬਾਕੀ ਜੇ ਮੈਂ ਕਾਦੀਆਂ ਹਲਕੇ ਦੀ ਸਪੈਸੀਫਿਕ ਗੱਲ ਕਰਾਂ ਕੱਲ ਜਿਹੜੀ ਉਹ ਟਿਕਟ ਅਨਾਉਂਸ ਕਰਕੇ ਗਏ ਕਿ ਇਹ ਐਮਐਲਏ 27 ਚ ਬਣਾਓ ਆ 10 ਪਰਚੇ ਜਿਹੜਾ ਅਕਾਲੀ ਦਲ ਦਾ ਪਹਿਲਾ ਉਮੀਦਵਾਰ ਇਹਨਾਂ ਐਲਾਨ ਕੀਤਾ 10 ਪਰਚੇ 307 ਤੋਂ ਲੈ ਕੇ ਨਸ਼ਿਆਂ ਤੋਂ ਲੈ ਕੇ ਕ੍ਰਿਮਿਨਲ ਲੋਕਾਂ ਨੂੰ ਅਕਾਲੀ ਦਲ ਦੀਆਂ ਟਿਕਟਾਂ ਦਿੱਤੀਆਂ ਗਈਆਂ ਥੋੜਾ ਜਿਹਾ ਪਿਛੋਕੜ 'ਚ ਚਲੇ ਜੋ ਤਰਨ ਤਰਨ ਦੇ ਵਿੱਚ ਪੰਜਾਬ ਦੇ ਨਾਮੀ ਗੈਂਗਸਟਰ ਦੇ ਪਰਿਵਾਰ ਨੂੰ ਪਿਕ ਦਿੱਤੀ ਗਈ ਸੋ ਮੈਂ ਬਾਦਲ ਨੂੰ ਪੁੱਛਣਾ ਚਾਹੁੰਨਾ ਕਿ ਤੁਸੀਂ ਪੰਜਾਬ ਦੇ ਵਿੱਚ ਕਹੋ ਜਾਂ ਮੈਂ ਹੋਰ ਲੈਣਾ ਚਾਹੁੰਦੇ ਗੈਂਗਸਟਰ ਪਰਿਵਾਰਾਂ ਨੂੰ ਟਿਕਟਾਂ ਦੇ ਕੇ ਤੇ ਜਿਹੜੇ ਟਕਸਾਲੀ ਪਰਿਵਾਰ ਸੀ ਕੁਰਬਾਨੀ ਵਾਲੇ ਪਰਿਵਾਰ ਸੀ ਸਾਡਾ ਪਰਿਵਾਰ ਕਿਉਂ ਅਕਾਲੀ ਦਲ ਤੋਂ ਵਿਸਰਿਆ ਮੇਰੇ ਸਵਰਗੀ ਦਾਦਾ ਜੀ ਜਥੇਦਾਰ ਰਾਜਗਰ ਸਿੰਘ ਸੇਖਵਾ ਅਕਾਲੀ ਦਲ ਦੇ ਪ੍ਰਧਾਨ ਰਹੇ ਬਾਦਲ ਸਾਹਿਬ ਤੋਂ ਉਹਨਾਂ ਨੇ ਵੱਧ ਜੇਲਾਂ ਕੱਟੀਆਂ ਕੁਰਬਾਨੀਆਂ ਕੀਤੀਆਂ ਮੋਰਚੇ ਲਾਏ ਕਿਉਂ ਅਸੀਂ ਅਲੱਗ ਹੋਏ ਕਿਉਂਕਿ ਅਸੀਂ ਗੁਰੂ ਨੂੰ ਪੇਟ ਤੁਹਾਨੂੰ 2022 ਦੀਆਂ ਇਲੈਕਸ਼ਨਾਂ ਦੇ ਵਿੱਚ ਪੂਰੀ ਤਰ੍ਹਾਂ ਰਿਜੈਕਟ ਕਰ ਚੁੱਕੇ ਨੇ ਔਰ ਤੁਸੀਂ ਸੁਪਨੇ ਲੈਂਦੇ ਹੋ ਪੰਜਾਬ 'ਚ ਸਰਕਾਰ ਬਣਾਉਣ ਦੀ ਤੁਹਾਡੇ ਕੋਲੋਂ ਤੇ ਗੁਰੂ ਘਰ ਲੋਕਾਂ ਨੇ ਆਜ਼ਾਦ ਕਰਾਉਣੇ ਔਰ ਦਾਸਾਂ ਹੋ ਰਹੀਆਂ ਨੇ ਬਿਛਾਰੀ ਦੁਨੀਆ 'ਚ ਔਰ ਇਹ ਕਲਾ ਵਰਤਰੀਆ ਮਹਾਰਾਜ ਦੀ ਜਿਹੜੀ ਅੱਜ ਗਿਆਨੀ ਰਗਵੀਰ ਸਿੰਘ ਹੋਣਾ ਨੇ ਖਲਾਸੇ ਕੀਤੇ ਨੇ ਇਹ ਗੁਰੂ ਪਾਤਸ਼ਾਹ ਕਲਾ ਵਰਤਾ ਰਹਿਆ ਬਾਦਲ ਕਿਉ ਤੁਹਾਡਾ ਪਾਪ ਦਾ ਕੜਾ ਭਰ ਚੁੱਕਿਆ ਤੁਹਾਡਾ ਅਖੀਰ ਆ ਚੁੱਕਿਆ ਔਰ ਆਉਣ ਵਾਲੇ ਸਮੇਂ 'ਚ ਪੰਜਾਬ ਦੇ ਲੋਕ ਇਹਨਾਂ ਨੂੰ ਆਪਣੇ ਸ਼ਬਦਾਂ ਦੇ ਵਿੱਚ ਜਵਾਬ ਦੇਣਗੇ ਸੋ ਸਾਰੇ ਪ੍ਰੈਸ ਵਾਲਿਆਂ ਦਾ ਬਹੁਤ ਧੰਨਵਾਦ ਹੈ ਜੇ ਕੋਈ ਸਵਾਲ ਹੈ ਤਾਂ ਤੁਸੀਂ ਪਲੀਜ਼ ਕਰ ਸਕਦੇ ਹੋ ਜਿਹੜੇ ਗੱਦੀਆਂ ਕਾਦੀਆਂ ਲਾਣੇ ਉਸ ਦੇ ਉੱਪਰ ਦਸਤਾਵਾਹ ਵਾਹਿਗੁਰੂ ਜੀ ਕੀ ਫਤਿਹ ਅੱਜ ਦੀ ਇਸ ਪ੍ਰੈਸ ਵਾਰਤਾ ਵਿੱਚ ਮੌਜੂਦ ਸਾਰੇ ਹੀ ਸਾਡੇ ਪੱਤਰਕਾਰ ਭਰਾਵਾਂ ਦਾ ਮੈਂ ਜੀ ਆਇਆਂ ਕਰਦਾ ਧੰਨਵਾਦ ਕਰਦਾ ਅੱਜ ਦੀ ਇਸ ਪ੍ਰੈਸ ਵਾਰਤਾ ਦਾ ਸਾਡਾ ਮੁੱਖ ਮਕਸਦ ਜੋ ਵਿਧਾਨ ਸਭਾ ਹਲਕਾ ਕਾਦੀਆਂ ਦੇ ਵਿੱਚ ਬਾਦਲ ਦਲ ਵੱਲੋਂ ਰੈਲੀ ਕੀਤੀ ਗਈ ਹੈ ਉਹਦੇ ਸਬੰਧ ਦੇ ਵਿੱਚ ਰੱਖਿਆ ਗਿਆ ਪਹਿਲਾਂ ਤੋਂ ਮੈਂ ਦੱਸਣਾ ਚਾਹਾਂਗਾ ਕਿ ਇਹ ਜਿਹੜੀ ਮੁਹਿੰਮ ਹੈ ਇਹ ਸੁਖਬੀਰ ਬਚਾਓ ਤੇ ਪੰਜਾਬ ਡਰਾਮ ਹਿੰਦ ਔਰ ਜਿਹੜੀ ਕੱਲ ਉੱਥੇ ਰੈਲੀ ਕੀਤੀ ਗਈ ਹੈ ਉਹਦੇ ਵਿੱਚ ਸਾਰੇ ਪੰਜਾਬ ਤੋਂ ਲੋਕ ਇਕੱਠੇ ਕੀਤੇ ਗਏ ਸਾਰੇ ਹੀ ਵਿਧਾਨ ਸਭਾਵਾਂ ਜਿਹੜੀਆਂ ਗਰਦਾਸਪੁਰ ਜ਼ਿਲ੍ਹੇ ਦੀਆਂ ਸੀ ਉੱਥੋਂ ਵੱਡੀ ਗਿਣਤੀ ਦੇ ਵਿੱਚ ਲੋਕ ਆਏ ਨੇ ਇਥੋਂ ਤੱਕ ਕਿ ਰੋਪੜ ਲੁਧਿਆਣਾ ਹੁਸ਼ਿਆਰਪੁਰ ਜ਼ਿਲ੍ਹਿਆਂ ਚੋਂ ਤਰਨਤਾਰਨ ਅੰਮ੍ਰਿਤਸਰ ਸਾਰੇ ਜ਼ਿਲ੍ਹਿਆਂ ਦੇ ਵਿੱਚੋਂ ਉੱਥੇ ਲੋਕ ਜਿਹੜੇ ਆ ਉਹ ਇਕੱਠੇ ਕੀਤੇ ਗਏ ਆ ਇਹਦੇ ਨਾਲ ਨਾਲ ਜਿੰਨੀ ਯੂਥ ਸੀਗੇ ਯੂਥ ਦੇ ਪ੍ਰਧਾਨ ਉੱਥੇ ਆਏ ਉਹਨਾਂ ਨੇ ਸਾਰੇ ਪੰਜਾਬ ਤੋਂ ਯੂਥ ਜਿਹੜਾ ਉੱਥੇ ਆਰਗੇਨਾਈਜ਼ ਕੀਤਾ ਸੋ ਤੇ ਕੁਝ ਵੀ ਉੱਥੇ ਵੱਡਾ ਨਹੀਂ ਹੋ ਸਕਿਆ ਨਾ ਕੋ ਬਹੁਤਾ ਵੱਡਾ ਉੱਥੇ ਸਾਰੇ ਕਹਿੰਦੇ ਕਾਦੀਆਂ ਹਲਕੇ ਦਾ ਕੱਟ ਸੀ ਪਰ ਕੀਤਾ ਸਾਰੇ ਪੰਜਾਬ ਦਾ ਸੀ ਸੋ ਕੋਈ ਉਥੇ ਕੋਈ ਵੱਡੀ ਨਵੀਂ ਜੁਆਇਨਿੰਗ ਨਹੀਂ ਕਰ ਸਕੇ ਪਹਿਲੋਂ ਐਲਾਨ ਕਰਦੇ ਰਹੇ ਕਿ 25 ਸਰਪੰਚ ਜੁਆਇਨ ਹੋਣਗੇ 30 ਸਰਪੰਚ ਜੁਆਇਨ ਹੋਣਗੇ ਇੱਕ ਮੈਂਬਰ ਪੰਚਾਇਤ ਤੱਕ ਵੀ ਜਿਹੜਾ ਵਾ ਉਹ ਉਥੇ ਕੋਈ ਅਕਾਲੀ ਦਲ ਦਾ ਜੁਆਇਨ ਨਹੀਂ ਹੋਇਆ ਉਹ ਹੀ ਪਹਿਲਾ ਹੀ ਕੈਡਰ ਜਿਹੜਾ ਵਾ ਉਹਨੂੰ ਜਿੱਥੇ ਰੈਲੀ ਪੰਜਾਬ ਚ ਹੁੰਦੀ ਆ ਉਥੇ-ਉਥੇ ਇਹ ਕੈਡਰ ਆਪਣਾ ਜਿਹੜਾ ਵਾ ਉਹ ਲੈ ਕੇ ਚਲੇ ਜਾਂਦੇ ਉਸ ਤੋਂ ਅੱਗੇ ਮੈਂ ਤੁਹਾਨੂੰ ਦੱਸਣਾ ਚਾਹਨਾ ਕਿ ਕੱਲ ਦੀ ਰੈਲੀ ਵਿੱਚ ਵਿਕਰਮ ਮਜੀਠੀਆ ਵੀ ਨਹੀਂ ਉੱਥੇ ਹਾਜ਼ਰ ਹੋਏ ਪੰਜਾਬ ਦੀ ਪਹਿਲੀ ਰੈਲੀ ਹੋਵੇ ਮਾਝੇ ਦੇ ਵਿੱਚ ਹੋਵੇ ਮਾਝੇ ਦਾ ਵੱਡਾ ਚਿਹਰਾ ਵਿਕਰਮ ਮਜੀਠੀਆ ਹੋਣ ਤੇ ਕਾਦੀਆਂ ਹਲਕੇ 'ਚ ਉਹਨਾਂ ਦੀ ਗੈਰ ਹਾਜ਼ਰੀ ਜਿਹੜੀ ਆ ਇਹ ਸਿੱਧ ਕਰਦੀ ਆ ਕਿ ਅਕਾਲੀ ਦਲ ਦੇ ਵਿੱਚ ਅੰਦਰੂਨੀ ਦਰਾਰਾਂ ਪੈ ਚੁੱਕੀਆਂ ਨੇ ਦੋ ਵੱਡੇ ਪਾਵਰ ਸੈਂਟਰ ਉਹਦੇ 'ਚ ਬਣ ਚੁੱਕੇ ਨੇ ਔਰ ਸੁਖਬੀਰ ਔਰ ਮਜੀਠੀਆ ਦੇ ਵਿੱਚ ਇੰਟਰਨਲ ਪਾਰਟੀ ਦੇ ਵਿੱਚ ਬਹੁਤ ਵੱਡਾ ਰਿਫਟ ਆ ਚੁੱਕਿਆ ਔਰ ਆਉਣ ਵਾਲੇ ਸਮੇਂ 'ਚ ਅਕਾਲੀ ਦਲ 2-3 ਫਾੜ ਤੱਕ ਹੋ ਸਕੇ ਹੋ ਚੁੱਕਿਆ ਇਹ 4 ਫਾੜ ਹੋਣ ਜਾ ਰਿਹਾ ਔਰ ਇਹ ਤੋਂ ਅਗਲੀ ਜੇ ਅੱਜ ਦੀ ਗੱਲ ਕਰੀਏ ਤੇ ਸਾਡੇ ਅਕਾਲ ਤਖਤ ਸਾਹਿਬ ਦੇ ਸਾਬਕਾ ਜਥੇਦਾਰ ਗਿਆਨੀ ਰਗਬੀਰ ਸਿੰਘ ਹੁਣਾਂ ਨੇ ਬਹੁਤ ਵੱਡੇ ਖਲਾਸੇ ਜਿਹੜੇ ਉਹ ਕੀਤੇ ਆ ਉਹਨਾਂ ਨੇ ਸਾਰਾ ਦੱਸਿਆ ਕਿ ਕਿਸ ਤਰ੍ਹਾਂ ਇੱਕ ਖਾਸ ਪਰਿਵਾਰ ਦੀ ਪੁਸ਼ਤ ਪਣਾਈ ਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਚ ਕਿਸ ਤਰ੍ਹਾਂ ਧੰਦਲੀਆਂ ਹੋ ਰਹੀਆਂ ਕਿਸ ਤਰ੍ਹਾਂ ਗੁਰਦੁਆਰਾ ਸਾਹਿਬ ਦੀ ਜ਼ਮੀਨ ਜਿਹੜੀ ਆ ਕੌਡੀਆਂ ਤੇ ਭਾਗ ਵੇਚੀ ਜਾ ਰਹੀ ਹੈ ਇੱਕ ਵਪਾਰ ਬਣਾ ਦਿੱਤਾ ਗਿਆ ਕਿਸ ਤਰ੍ਹਾਂ ਜਿਹੜੇ ਗੁਰੂ ਸਾਹਿਬ ਦੇ ਅਸੀਂ ਪਾਠ ਕਰਾਉਂਦੇ ਆ 8500 ਦੀ ਜਗ੍ਹਾ 5-5 ਲੱਖ ਤੱਕ ਰੁਪਿਆ ਜਿਹੜਾ ਵਾ ਉਹ ਸਿੱਖ ਸੰਗਤ ਕੋ ਲਿਆ ਜਾ ਰਿਹਾ ਬੇਰਾਬਾਦ ਨੂੰ ਪਰਫੁੱਲਤ ਜਿਹੜਾ ਵਾ ਉਥੇ ਕੀਤਾ ਜਾ ਰਿਹਾ ਤੇ ਜੇ ਅਸੀਂ ਥੋੜਾ ਇਹਦੇ ਬੈਕਗ੍ਰਾਉਂਡ 'ਚ ਜਾਈਏ ਸੁਖਬੀਰ ਸਿੰਘ ਬਾਦਲ ਨੇ ਕੱਲ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਮੈਨੂੰ ਦੁਬਾਰਾ ਰਾਜ ਭਾਗ ਦਿਓ ਪਰ ਮੈਂ ਉਹਨਾਂ ਨੂੰ ਪੁੱਛਣਾ ਚਾਹੁੰਦਾ ਕਿ ਪੰਜਾਬ ਦੇ ਲੋਕਾਂ ਨੇ ਪੰਜ ਵਾਰ ਬਾਦਲ ਪਰਿਵਾਰ ਨੂੰ ਰਾਜ ਭਾਗ ਦਿੱਤਾ ਤੇ ਤੁਸੀਂ ਉਸ ਰਾਜ ਭਾਗ 'ਚ ਕੀ ਕੀਤਾ ਤੁਸੀਂ ਉਸ ਰਾਜ ਭਾਗ 'ਚ ਬੇਅਦਬੀਆਂ ਕਰਵਾਈਆਂ ਤੁਸੀਂ ਉਸ ਰਾਜ ਭਾਗ 'ਚ ਸੌਦਾ ਸਾਧ ਨੂੰ ਮਾਫੀ ਦਿੱਤੀ ਤੁਸੀਂ ਉਸ ਰਾਜ ਭਾਗ ਦੇ ਵਿੱਚ ਸਾਡੇ ਸਿੰਘਾਂ ਨੂੰ ਸ਼ਹੀਦ ਕੀਤਾ ਔਰ ਡੇਰੇ ਸਿਸੇ ਵਾਲੇ ਨੂੰ ਮਾਫੀ ਦਿੱਤੀ 1 ਕਰੋੜ ਰੁਪਏ ਦੇ ਨੇੜੇ ਦੇ ਇਸ਼ਤਿਹਾਰ ਗੁਰੂ ਘਰ ਦੀ ਗੋਲਕ ਚੋਂ ਦਿੱਤੇ ਗਏ ਔਰ ਫਿਰ ਤੁਸੀਂ ਅਕਾਲ ਤਖਤ ਸਾਹਿਬ ਤੇ ਜਾ ਕੇ ਆਪਣੀ ਝੋਲੀ 'ਚ ਇਹ ਸਾਰੀਆਂ ਗੱਲਾਂ ਪਵਾ ਕੇ ਮਾਫੀ ਮੰਗੀ ਤਨਖਾਹ ਲਵਾਈ ਤੇ ਬਾਅਦ ਵਿੱਚ ਤੁਸੀਂ ਮੁਕਰ ਗਏ ਪੰਜਾਬ ਦੇ ਲੋਕਾਂ ਨੂੰ ਤੁਸੀਂ ਇਹ ਨਾ ਸਮਝੋ ਕਿ ਕੋਈ ਸਮਝ ਨਹੀਂ ਆਉਂਦਾ ਪੰਜਾਬ ਦੀ ਜਿਹੜੀ ਸੰਗਤ ਹੈ ਇਹ ਭਲੀ ਭਾਂਤ ਜਾਣਦੀ ਹੈ ਪੰਜਾਬ ਨੂੰ ਸੇਵਾ ਨਹੀਂ ਤੁਹਾਨੂੰ ਦੇਗਾ ਤੁਹਾਡੇ ਕੋਲੋਂ ਗੁਰੂ ਘਰ ਪੰਜਾਬ ਦੇ ਯਾਦ ਕਰਾਉਣੇ ਚਾਹੀਦੇ ਨੇ ਇਹ ਸਮੇਂ ਦੀ ਲੋੜ ਹੈ ਕਿਉਂਕਿ ਜੋ ਅੱਜ ਗਿਆਨੀ ਰਗਬੀਰ ਸਿੰਘ ਹੋਣਾ ਨੇ ਖਲਾਸੇ ਕੀਤੇ ਨੇ ਉਹਦੇ ਤੋਂ ਸਿੱਧ ਹੁੰਦਾ ਕਿ ਕਿਸ ਤਰ੍ਹਾਂ ਸਾਡੇ ਗੁਰੂ ਘਰਾਂ ਦੇ ਵਿੱਚ ਹਰ ਪ੍ਰਕਾਰ ਦੀਆਂ ਧੰਗਲੀਆਂ ਹੋ ਰਹੀਆਂ ਸ਼ੋਸ਼ਣ ਹੋ ਰਿਹਾ ਔਰ ਆਉਣ ਵਾਲੇ ਸਮੇਂ 'ਚ ਮੈਂ ਸਾਰੀ ਸਿੱਖ ਸੰਗਤ ਨੂੰ ਅਪੀਲ ਕਰਦਾ ਕਿ ਸਾਡੀ ਵੱਡੀ ਲੜਾਈ ਜਿਹੜੀ ਆ ਉਹ ਗੁਰੂ ਘਰਾਂ ਨੂੰ ਆਜ਼ਾਦ ਕਰਾਉਣ ਦੀ ਆ ਸੋ ਇਹਨਾਂ ਬਾਦਲਿਆਂ ਤੋਂ ਸਾਨੂੰ ਆਪਣੇ ਜਿਹੜੇ ਗੁਰੂ ਘਰ ਆ ਉਹ ਆਜ਼ਾਦ ਕਰਾਉਣੇ ਚਾਹੀਦੇ ਆ ਔਰ ਬਾਕੀ ਜੇ ਮੈਂ ਕਾਦੀਆਂ ਹਲਕੇ ਦੀ ਸਪੈਸੀਫਿਕ ਗੱਲ ਕਰਾਂ ਕੱਲ ਜਿਹੜੀ ਉਹ ਟਿਕਟ ਅਨਾਉਂਸ ਕਰਕੇ ਗਏ ਆ ਕਿ ਇਹ ਐਮਐਲਏ 27 ਚ ਬਣਾਓ ਆ 10 ਪਰਚੇ ਜਿਹੜਾ ਅਕਾਲੀ ਦਲ ਦਾ ਪਹਿਲਾ ਉਮੀਦਵਾਰ ਇਹਨਾਂ ਐਲਾਨ ਕੀਤਾ 10 ਪਰਚੇ 307 ਤੋਂ ਲੈ ਕੇ ਨਸ਼ਿਆਂ ਤੋਂ ਲੈ ਕੇ ਕ੍ਰਿਮੀਨਲ ਲੋਕਾਂ ਨੂੰ ਅਕਾਲੀ ਦਲ ਦੀਆਂ ਟਿਕਟਾਂ ਦਿੱਤੀਆਂ ਗਈਆਂ ਥੋੜਾ ਅੱਗੇ ਪਛੋਕੜ ਚ ਚਲੇ ਜਾਓ ਤਰਨ ਤਰਨ ਦੇ ਵਿੱਚ ਇਹ ਪੰਜਾਬ ਦੇ ਨਾਮੀ ਗੈਂਗਸਟਰ ਦੇ ਪਰਿਵਾਰ ਨੂੰ ਪਿੱਕ ਦਿੱਤੀ ਗਈ ਸੋ ਮੈਂ ਬਾਦਲ ਨੂੰ ਪੁੱਛਣਾ ਚਾਹੁੰਨਾ ਕਿ ਤੁਸੀਂ ਪੰਜਾਬ ਦੇ ਵਿੱਚ ਕਹੋ ਜਾਂ ਮੈਂ ਹੋਰ ਲਾਉਣਾ ਚਾਹੁੰਦੇ ਗੈਂਗਸਟਰ ਪਰਿਵਾਰਾਂ ਨੂੰ ਟਿਕਟਾਂ ਦੇ ਕੇ ਤੇ ਜਿਹੜੇ ਟਕਸਾਲੀ ਪਰਿਵਾਰ ਸੀ ਕੁਰਬਾਨੀ ਵਾਲੇ ਪਰਿਵਾਰ ਸੀ ਸਾਡਾ ਪਰਿਵਾਰ ਕਿਉਂ ਅਕਾਲੀ ਦਲ ਤੋਂ ਵਿਸਰਿਆ ਮੇਰੇ ਸਵਰਗੀ ਦਾਦਾ ਜੀ ਜਫੇਦਾਰ ਰਾਜਗਰ ਸਿੰਘ ਸੇਖਵਾ ਅਕਾਲੀ ਦਲ ਦੇ ਪ੍ਰਧਾਨ ਰਹੇ ਬਾਦਲ ਸਾਹਿਬ ਤੋਂ ਉਹਨਾਂ ਨੇ ਵੱਧ ਜੇਲਾਂ ਕੱਟੀਆਂ ਕੁਰਬਾਨੀਆਂ ਕੀਤੀਆਂ ਮੋਰਚੇ ਲਾਏ ਕਿਉਂ ਅਸੀਂ ਅਲੱਗ ਹੋਏ ਕਿਉਂਕਿ ਅਸੀਂ ਗੁਰੂ ਨੂੰ ਪਿੱਠ ਨਹੀਂ ਦੇ ਸਰ ਤੁਸੀਂ ਗੁਰੂ ਨੂੰ ਪਿੱਠ ਦਿੱਤੀ ਤੁਹਾਨੂੰ ਰਾਜ ਭਾਗ ਚਾਹੀਦਾ ਤੁਹਾਨੂੰ ਹੋਰ ਕੁਝ ਨਹੀਂ ਚਾਹੀਦਾ ਤੁਹਾਡਾ ਸਿਰਫ ਧਿਆਨ ਤੇ ਧਿਆਨ ਪੰਜਾਬ ਵਿੱਚ ਆਪਣੀ ਸੱਤਾ ਸਥਾਪਿਤ ਕਰਨ ਲਈ ਆ ਔਰ ਜੋ ਅੱਜ ਪੰਜਾਬ ਦੀ ਸਥਿਤੀ ਆ ਜੇ ਪੰਜਾਬ ਦੇ ਵਿੱਚ ਗੈਂਗਸਟਰ ਨੇ ਪੰਜਾਬ ਦੇ ਵਿੱਚ ਲਾਅ ਐਂਡ ਆਰਡਰ ਖਰਾਬ ਹੋਇਆ ਪੰਜਾਬ ਦੇ ਵਿੱਚ ਨਸ਼ੇ ਆ ਉਹ ਤੁਹਾਡੀ ਦੇਣ ਹੈ ਪੰਜਾਬ ਦੇ ਵਿੱਚ ਚਿੱਟਾ ਕਿੰਨੇ ਲਿਆਂਦਾ ਮੈਨੂੰ ਕਹਿਣ ਦੀ ਲੋੜ ਨਹੀਂ ਪੰਜਾਬ ਦੇ ਲੋਕ ਜਾਣਦੇ ਨੇ ਪੰਜਾਬ ਚ ਗੈਂਗਸਟਰ ਨੂੰ ਬਰਾਵਾ ਕੌਣ ਦੇ ਰਿਹਾ ਇਹ ਦੋਨੇ ਟਿਕਟਾਂ ਪ੍ਰਤੱਖ ਨੂੰ ਪ੍ਰਮਾਣ ਦੀ ਲੋੜ ਨਹੀਂ ਹੁੰਦੀ ਆ ਸਾਫ਼ ਦਿਖ ਰਿਹਾ ਕਿ ਕਿਸ ਤਰ੍ਹਾਂ ਦੇ ਪਰਿਵਾਰਾਂ ਨੂੰ ਬਾਦਲ ਦਲ ਜਿਹੜਾ ਟਿਕਟਾਂ ਨਾਲ ਨਿਵਾਜ ਰਿਹਾ ਸੋ ਇਸ ਕਰਕੇ ਤੁਸੀਂ ਜਿੰਨੀਆਂ ਮਰਜ਼ੀ ਰੈਲੀਆਂ ਕਰ ਲਓ ਜੋ ਮਰਜ਼ੀ ਕਰ ਲਓ ਪੰਜਾਬ ਦੇ ਲੋਕ ਤੁਹਾਨੂੰ 2022 ਦੀਆਂ ਚੋਣਾਂ ਦੇ ਵਿੱਚ ਪੂਰੀ ਤਰ੍ਹਾਂ ਰਿਜੈਕਟ ਕਰ ਚੁੱਕੇ ਨੇ ਔਰ ਤੁਸੀਂ ਸੁਪਨੇ ਲੈਂਦੇ ਹੋ ਪੰਜਾਬ 'ਚ ਸਰਕਾਰ ਬਣਾਉਣ ਦੀ ਤੁਹਾਡੇ ਕੋਲੋਂ ਤੇ ਗੁਰੂ ਘਰ ਲੋਕਾਂ ਨੇ ਆਜ਼ਾਦ ਕਰਾਉਣੇ ਔਰ ਦਸਾਂ ਹੋ ਰੀਆਂ ਨੇ ਬਚਾਰੀ ਦੁਨੀਆ 'ਚ ਔਰ ਇਹ ਕਲਾ ਵਰਤਰੀਆ ਮਹਾਰਾਜ ਦੀ ਜਿਹੜੀ ਅੱਜ ਗਿਆਨੀ ਰਕबीर ਸਿੰਘ ਹੁਣਾਂ ਨੇ ਖਲਾਸੇ ਕੀਤੇ ਨੇ ਇਹ ਗੁਰੂ ਪਾਤਸ਼ਾਹ ਕਲਾ ਵਰਤਾ ਰਿਆ ਬਾਦਲ ਕਿਉ ਤੁਹਾਡਾ ਪਾਪ ਦਾ ਕੜਾ ਭਰ ਚੁੱਕਿਆ ਤੁਹਾਡਾ ਅਖੀਰ ਆ ਚੁੱਕਿਆ ਔਰ ਆਉਣ ਵਾਲੇ ਸਮੇਂ 'ਚ ਪੰਜਾਬ ਦੇ ਲੋਕ ਇਹਨਾਂ ਨੂੰ ਆਪਣੇ ਸ਼ਬਦਾਂ ਦੇ ਵਿੱਚ ਜਵਾਬ ਦੇਣਗੇ ਸੋ ਸਾਰੇ ਪ੍ਰੈਸ ਵਾਲਿਆਂ ਦਾ ਬਹੁਤ ਧੰਨਵਾਦ ਹੈ ਜੇ ਕੋਈ ਸਵਾਲ ਹੈ ਤਾਂ ਤੁਸੀਂ ਪਲੀਜ਼ ਕਰ ਸਕਦੇ ਹੋ ਜਿਹੜੇ ਕਾਦੀਆਂ ਕਾਦੀਆਂ ਲਾਨੇ ਉਸ ਦੇ ਉੱਪਰ ਦਸਤਾਵੇਜ਼ ਵਾਹਿਗੁਰੂ ਜੀ ਕੀ ਫਤਿਹ ਅੱਜ ਦੀ ਇਸ ਪ੍ਰੈਸ ਵਾਰਤਾ ਵਿੱਚ ਮੌਜੂਦ ਸਾਰੇ ਹੀ ਸਾਡੇ ਪੱਤਰਕਾਰ ਭਰਾਵਾਂ ਦਾ ਮੈਂ ਜੀ ਆਇਆਂ ਕਰਦਾ ਧੰਨਵਾਦ ਕਰਦਾ ਅੱਜ ਦੀ ਇਸ ਪ੍ਰੈਸ ਵਾਰਤਾ ਦਾ ਸਾਡਾ ਮੁੱਖ ਮਕਸਦ ਜੋ ਵਿਧਾਨ ਸਭਾ ਹਲਕਾ ਕਾਦੀਆਂ ਦੇ ਵਿੱਚ ਬਾਦਲ ਦਲ ਵੱਲੋਂ ਰੈਲੀ ਕੀਤੀ ਗਈ ਹੈ। ਉਹਦੇ ਸਬੰਧ ਦੇ ਵਿੱਚ ਰੱਖਿਆ ਗਿਆ। ਪਹਿਲਾਂ ਤੋਂ ਮੈਂ ਦੱਸਣਾ ਚਾਹਾਂਗਾ ਕਿ ਇਹ ਜਿਹੜੀ ਮੁਹਿੰਮ ਹੈ ਇਹ ਸੁਖਬੀਰ ਬਚਾਓ ਤੇ ਪੰਜਾਬ ਡਰਾਉਂ ਮਹਿੰਦ। ਔਰ ਜਿਹੜੀ ਕੱਲ ਉੱਥੇ ਰੈਲੀ ਕੀਤੀ ਗਈ ਹੈ। ਉਹਦੇ ਵਿੱਚ ਸਾਰੇ ਪੰਜਾਬ ਤੋਂ ਲੋਕ ਇਕੱਠੇ ਕੀਤੇ ਗਏ। ਸਾਰੇ ਹੀ ਵਿਧਾਨ ਸਭਾਵਾਂ ਜਿਹੜੀਆਂ ਗੁਰਦਾਸਪੁਰ ਜ਼ਿਲ੍ਹੇ ਦੀਆਂ ਸੀ ਉੱਥੋਂ ਵੱਡੀ ਗਿਣਤੀ ਦੇ ਵਿੱਚ ਲੋਕ ਆਏ ਨੇ। ਇਥੋਂ ਤੱਕ ਕਿ ਰੋਪੜ ਲੁਧਿਆਣਾ ਹੁਸ਼ਿਆਰਪੁਰ ਜ਼ਿਲ੍ਹਿਆਂ ਚੋਂ ਤਰਨਤਾਰਨ ਅੰਮ੍ਰਿਤਸਰ ਸਾਰੇ ਜ਼ਿਲ੍ਹਿਆਂ ਦੇ ਵਿੱਚੋਂ ਉੱਥੇ ਲੋਕ ਜਿਹੜੇ ਆ ਉਹ ਇਕੱਠੇ ਕੀਤੇ ਗਏ ਆ ਇਹਦੇ ਨਾਲ ਨਾਲ ਜਿੰਨੀ ਯੂਥ ਸੀਗੇ ਯੂਥ ਦੇ ਪ੍ਰਧਾਨ ਉੱਥੇ ਆਏ ਉਹਨਾਂ ਨੇ ਸਾਰੇ ਪੰਜਾਬ ਤੋਂ ਯੂਥ ਜਿਹੜਾ ਉੱਥੇ ਆਰਗੇਨਾਈਜ਼ ਕੀਤਾ ਸੋ ਤੇ ਕੁਝ ਵੀ ਉੱਥੇ ਵੱਡਾ ਨਹੀਂ ਹੋ ਸਕਿਆ ਨਾ ਕੋ ਬਹੁਤਾ ਵੱਡਾ ਉੱਥੇ ਸਾਰੇ ਕਹਨ ਨੂੰ ਕਾਦੀਆਂ ਹਲਕੇ ਦਾ ਕੱਟ ਸੀ ਪਰ ਹੀ ਤਾਂ ਸਾਰੇ ਪੰਜਾਬ ਦਾ ਸੀ ਸੋ ਕੋਈ ਉਥੇ ਕੋਈ ਵੱਡੀ ਨਵੀਂ ਜੁਆਇਨਿੰਗ ਨਹੀਂ ਕਰ ਸਕੇ ਪਹਿਲੋਂ ਐਲਾਨ ਕਰਦੇ ਰਹੇ ਕਿ 25 ਸਰਪੰਚ ਜੁਆਇਨ ਹੋਣਗੇ 30 ਸਰਪੰਚ ਜੁਆਇਨ ਹੋਣਗੇ ਇੱਕ ਮੈਂਬਰ ਪੰਚਾਇਤ ਤੱਕ ਵੀ ਜਿਹੜਾ ਵਾ ਉਹ ਉਥੇ ਕੋਈ ਅਕਾਲੀ ਦਲ ਦਾ ਜੁਆਇਨ ਨਹੀਂ ਹੋਇਆ ਉਹੋ ਹੀ ਪਹਿਲਾ ਹੀ ਕੈਡਰ ਜਿਹੜਾ ਵਾ ਉਹਨੂੰ ਜਿੱਥੇ ਰੈਲੀ ਪੰਜਾਬ ਚ ਹੁੰਦੀ ਆ ਉਥੇ-ਉਥੇ ਇਹ ਕੈਡਰ ਆਪਣਾ ਜਿਹੜਾ ਵਾ ਉਹ ਲੈ ਕੇ ਚਲੇ ਜਾਂਦੇ ਉਸ ਤੋਂ ਅੱਗੇ ਮੈਂ ਤੁਹਾਨੂੰ ਦੱਸਣਾ ਚਾਹਨਾ ਕਿ ਕੱਲ ਦੀ ਰੈਲੀ ਵਿੱਚ ਵਿਕਰਮ ਮਜੀਠੀਆ ਵੀ ਨਹੀਂ ਉੱਥੇ ਹਾਜ਼ਰ ਹੋਏ ਪੰਜਾਬ ਦੀ ਪਹਿਲੀ ਰੈਲੀ ਹੋਵੇ ਮਾਝੇ ਦੇ ਵਿੱਚ ਹੋਵੇ ਮਾਝੇ ਦਾ ਵੱਡਾ ਚਿਹਰਾ ਵਿਕਰਮ ਮਜੀਠੀਆ ਹੋਣ ਤੇ ਕਾਦੀਆਂ ਹਲਕੇ 'ਚ ਉਹਨਾਂ ਦੀ ਗੈਰ ਹਾਜ਼ਰੀ ਜਿਹੜੀ ਆ ਇਹ ਸਿੱਧ ਕਰਦੀ ਆ ਕਿ ਅਕਾਲੀ ਦਲ ਦੇ ਵਿੱਚ ਅੰਦਰੂਨੀ ਦਰਾਰਾਂ ਪੈ ਚੁੱਕੀਆਂ ਨੇ ਦੋ ਵੱਡੇ ਪਾਵਰ ਸੈਂਟਰ ਉਹਦੇ 'ਚ ਬਣ ਚੁੱਕੇ ਨੇ ਔਰ ਸੁਖਬੀਰ ਔਰ ਮਜੀਠੀਆ ਦੇ ਵਿੱਚ ਇੰਟਰਨਲ ਪਾਰਟੀ ਦੇ ਵਿੱਚ ਬਹੁਤ ਵੱਡਾ ਰਿਫਟ ਆ ਚੁੱਕਿਆ ਔਰ ਆਉਣ ਵਾਲੇ ਸਮੇਂ 'ਚ ਅਕਾਲੀ ਦਲ 2-3 ਫਾੜ ਤੱਕ ਹੋ ਸਕ ਹੋ ਚੁੱਕਿਆ ਇਹ 4 ਫਾੜ ਹੋਣ ਜਾ ਰਿਹਾ ਔਰ ਇਹਦੇ ਤੋਂ ਅਗਲੀ ਜੇ ਅੱਜ ਦੀ ਗੱਲ ਕਰੀਏ ਤੇ ਸਾਡੇ ਅਕਾਲ ਤਖਤ ਸਾਹਿਬ ਦੇ ਸਾਫਕਾ ਜਥੇਦਾਰ ਗਿਆਨੀ ਰਕबीर ਸਿੰਘ ਹੁਣਾ ਨੇ ਬਹੁਤ ਵੱਡੇ ਖੁਲਾਸੇ ਜਿਹੜੇ ਉਹ ਕੀਤੇ ਹਨ ਉਹਨਾਂ ਨੇ ਸਾਰਾ ਦੱਸਿਆ ਕਿ ਕਿਸ ਤਰ੍ਹਾਂ ਇੱਕ ਖਾਸ ਪਰਿਵਾਰ ਦੀ ਪੁਸ਼ਤ ਪਣਾਈ ਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਚ ਕਿਸ ਤਰ੍ਹਾਂ ਧੰਦਲੀਆਂ ਹੋ ਰਹੀਆਂ ਕਿਸ ਤਰ੍ਹਾਂ ਗੁਰਦੁਆਰਾ ਸਾਹਿਬ ਦੀ ਜ਼ਮੀਨ ਜਿਹੜੀ ਆ ਕੌਡੀਆਂ ਦੇ ਭਾਗ ਵੇਚੀ ਜਾ ਰਹੀ ਹੈ ਇੱਕ ਵਪਾਰ ਬਣਾ ਦਿੱਤਾ ਗਿਆ ਜਿਸ ਤਰ੍ਹਾਂ ਜਿਹੜੇ ਗੁਰੂ ਸਾਹਿਬ ਦੇ ਅਸੀਂ ਪਾਠ ਕਰਾਉਂਦੇ ਆ 8500 ਦੀ ਜਗ੍ਹਾ 5-5 ਲੱਖ ਤੱਕ ਰੁਪਿਆ ਜਿਹੜਾ ਵਾ ਉਹ ਸਿੱਖ ਸੰਗਤ ਕੋ ਲਿਆ ਜਾ ਰਿਹਾ ਬੇਰਾਬਾਦ ਨੂੰ ਪਰਫੁੱਲਤ ਜਿਹੜਾ ਵਾ ਉਥੇ ਕੀਤਾ ਜਾ ਰਿਹਾ ਤੇ ਜੇ ਅਸੀਂ ਥੋੜਾ ਇਹਦੇ ਬੈਕਗ੍ਰਾਉਂਡ 'ਚ ਜਾਈਏ ਸੁਖਬੀਰ ਸਿੰਘ ਬਾਦਲ ਨੇ ਕੱਲ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਮੈਨੂੰ ਦੁਬਾਰਾ ਰਾਜ ਭਾਗ ਦਿਓ ਪਰ ਮੈਂ ਉਹਨਾਂ ਨੂੰ ਪੁੱਛਣਾ ਚਾਹੁੰਦਾ ਕਿ ਪੰਜਾਬ ਦੇ ਲੋਕਾਂ ਨੇ ਪੰਜ ਵਾਰ ਬਾਦਲ ਪਰਿਵਾਰ ਨੂੰ ਰਾਜ ਭਾਗ ਦਿੱਤਾ ਤੇ ਤੁਸੀਂ ਉਸ ਰਾਜ ਭਾਗ 'ਚ ਕੀ ਕੀਤਾ ਤੁਸੀਂ ਉਸ ਰਾਜ ਭਾਗ 'ਚ ਬੇਅਦਬੀਆਂ ਕਰਵਾਈਆਂ ਤੁਸੀਂ ਉਸ ਰਾਜ ਭਾਗ 'ਚ ਸੌਦਾ ਸਾਧ ਨੂੰ ਮਾਫੀ ਦਿੱਤੀ ਤੁਸੀਂ ਉਸ ਰਾਜ ਭਾਗ ਦੇ ਵਿੱਚ ਸਾਡੇ ਸਿੰਘਾਂ ਨੂੰ ਸ਼ਹੀਦ ਕੀਤਾ ਔਰ ਡੇਰੇ ਸਿੱਸੇ ਵਾਲੇ ਨੂੰ ਮਾਫੀ ਦਿੱਤੀ 1 ਕਰੋੜ ਰੁਪਏ ਦੇ ਨੇੜੇ ਦੇ ਇਸ਼ਤਿਹਾਰ ਗੁਰੂ ਘਰ ਦੀ ਗੋਲਕ ਚੋਂ ਦਿੱਤੇ ਗਏ ਔਰ ਫਿਰ ਤੁਸੀਂ ਅਕਾਲ ਤਖਤ ਸਾਉਂ ਤੇ ਜਾ ਕੇ ਆਪਣੀ ਝੋਲੀ 'ਚ ਇਹ ਸਾਰੀਆਂ ਗੱਲਾਂ ਪਵਾ ਕੇ ਮਾਫੀ ਮੰਗੀ ਤਨਖਾਹ ਲਵਾਈ ਤੇ ਬਾਅਦ ਵਿੱਚ ਤੁਸੀਂ ਮੁਕਰ ਗਏ ਪੰਜਾਬ ਦੇ ਲੋਕਾਂ ਨੂੰ ਤੁਸੀਂ ਇਹ ਨਾ ਸਮਝੋ ਕਿ ਕੋਈ ਸਮਝ ਨਹੀਂ ਆਉਂਦਾ ਪੰਜਾਬ ਦੀ ਜਿਹੜੀ ਸੰਗਤ ਹੈ ਇਹ ਭਲੀ ਭਾਂਤ ਜਾਣਦੀ ਹੈ ਪੰਜਾਬ ਨੂੰ ਸੇਵਾ ਨਹੀਂ ਤੁਹਾਨੂੰ ਦੇਗਾ ਤੁਹਾਡੇ ਕੋਲੋਂ ਗੁਰੂ ਘਰ ਪੰਜਾਬ ਦੇ ਯਾਦ ਕਰਾਉਣੇ ਚਾਹੀਦੇ ਨੇ ਇਹ ਸਮੇਂ ਦੀ ਲੋੜ ਹੈ ਕਿਉਂਕਿ ਜੋ ਅੱਜ ਗਿਆਨੀ ਰਗਬੀਰ ਸਿੰਘ ਹੋਣਾ ਨੇ ਖਲਾਸੇ ਕੀਤੇ ਨੇ ਉਹਦੇ ਤੋਂ ਸਿੱਧ ਹੁੰਦਾ ਕਿ ਕਿਸ ਤਰ੍ਹਾਂ ਸਾਡੇ ਗੁਰੂ ਘਰਾਂ ਦੇ ਵਿੱਚ ਹਰ ਪ੍ਰਕਾਰ ਦੀਆਂ ਧੰਧਲੀਆਂ ਹੋ ਰਹੀਆਂ ਸ਼ੋਸ਼ਣ ਹੋ ਰਿਹਾ ਔਰ ਆਉਣ ਵਾਲੇ ਸਮੇਂ 'ਚ ਮੈਂ ਸਾਰੀ ਸਿੱਖ ਸੰਗਤ ਨੂੰ ਅਪੀਲ ਕਰਦਾ ਕਿ ਸਾਡੀ ਵੱਡੀ ਲੜਾਈ ਜਿਹੜੀ ਆ ਉਹ ਗੁਰੂ ਘਰਾਂ ਨੂੰ ਆਜ਼ਾਦ ਕਰਾਉਣ ਦੀ ਆ ਸੋ ਇਹਨਾਂ ਬਾਦਲਕਿਆਂ ਤੋਂ ਸਾਨੂੰ ਆਪਣੇ ਜਿਹੜੇ ਗੁਰੂ ਘਰ ਆ ਉਹ ਆਜ਼ਾਦ ਕਰਾਉਣੇ ਚਾਹੀਦੇ ਆ ਪਰ ਬਾਕੀ ਜੇ ਮੈਂ ਕਾਦੀਆਂ ਹਲਕੇ ਦੀ ਸਪੈਸੀਫਿਕ ਗੱਲ ਕਰਾਂ ਕੱਲ ਜਿਹੜੀ ਉਹ ਟਿਕਟ ਅਨਾਉਂਸ ਕਰਕੇ ਗਏ ਆ ਕਿ ਇਹ ਐਮਐਲਏ 27 ਚ ਬਣਾਓ ਆ 10 ਪਰਚੇ ਜਿਹੜਾ ਅਕਾਲੀ ਦਲ ਦਾ ਪਹਿਲਾ ਉਮੀਦਵਾਰ ਇਹਨਾਂ ਐਲਾਨ ਕੀਤਾ 10 ਪਰਚੇ 307 ਤੋਂ ਲੈ ਕੇ ਨਸ਼ਿਆਂ ਤੋਂ ਲੈ ਕੇ ਕ੍ਰਿਮਿਨਲ ਲੋਕਾਂ ਨੂੰ ਅਕਾਲੀ ਦਲ ਦੀਆਂ ਟਿਕਟਾਂ ਦਿੱਤੀਆਂ ਗਈਆਂ ਥੋੜਾ ਅੰਦਰ ਪਛੋਕਰ ਚ ਚਲੇ ਜਾਓ ਤਰਨ ਤਰਨ ਦੇ ਵਿੱਚ ਇਹ ਪੰਜਾਬ ਦੇ ਨਾਮੀ ਗੈਂਗਸਟਰ ਦੇ ਪਰਿਵਾਰ ਨੂੰ ਪਿੱਕ ਦਿੱਤੀ ਗਈ ਸੋ ਮੈਂ ਬਾਦਲ ਨੂੰ ਪੁੱਛਣਾ ਚਾਹੁੰਨਾ ਕਿ ਤੁਸੀਂ ਪੰਜਾਬ ਦੇ ਵਿੱਚ ਕਹੋ ਜਾਂ ਮੈਂ ਹੋਰ ਲਾਉਣਾ ਚਾਹੁੰਦੇ ਗੈਂਗਸਟਰ ਪਰਿਵਾਰਾਂ ਨੂੰ ਟਿਕਟਾਂ ਦੇ ਕੇ ਤੇ ਜਿਹੜੇ ਟਕਸਾਲੀ ਪਰਿਵਾਰ ਸੀ ਕੁਰਬਾਨੀ ਵਾਲੇ ਪਰਿਵਾਰ ਸੀ ਸਾਡਾ ਪਰਿਵਾਰ ਕਿਉਂ ਅਕਾਲੀ ਦਲ ਤੋਂ ਵਿਛੜਿਆ ਮੇਰੇ ਸਵਰਗੀ ਦਾਦਾ ਜੀ ਜਫੇਦਾਰ ਜਾਗਰਤ ਸਿੰਘ ਸੇਖਵਾ ਅਕਾਲੀ ਦਲ ਦੇ ਪ੍ਰਧਾਨ ਰਹੇ ਬਾਦਲ ਸਾਹਿਬ ਤੋਂ ਉਹਨਾਂ ਨੇ ਵੱਧ ਜੇਲਾਂ ਕੱਟੀਆਂ ਕੁਰਬਾਨੀਆਂ ਕੀਤੀਆਂ ਮੋਰਚੇ ਲਾਏ ਕਿਉਂ ਅਸੀਂ ਅਲਾਗ ਹੋਏ ਕਿਉਂਕਿ ਅਸੀਂ ਗੁਰੂ ਨੂੰ ਪਿੱਛੇ ਨਹੀਂ ਦੇ ਸਕਦੇ ਤੁਸੀਂ ਗੁਰੂ ਨੂੰ ਪਿੱਛੇ ਦਿੱਤੀ ਤੁਹਾਨੂੰ ਰਾਜ ਭਾਗ ਚਾਹੀਦਾ ਤੁਹਾਨੂੰ ਹੋਰ ਕੁਝ ਨਹੀਂ ਚਾਹੀਦਾ ਤੁਹਾਡਾ ਸਿਰਫ ਧਿਆਨ ਤੇ ਧਿਆਨ ਪੰਜਾਬ ਵਿੱਚ ਆਪਣੀ ਸੱਤਾ ਸਥਾਪਿਤ ਕਰਨ ਲਈ ਆ ਔਰ ਜੋ ਅੱਜ ਪੰਜਾਬ ਦੀ ਸਥਿਤੀ ਆ ਜੇ ਪੰਜਾਬ ਦੇ ਵਿੱਚ ਗੈਂਗਸਟਰ ਨੇ ਪੰਜਾਬ ਦੇ ਵਿੱਚ ਲਾਅਨ ਆਰਡਰ ਖਰਾਬ ਹੋਇਆ ਪੰਜਾਬ ਦੇ ਵਿੱਚ ਨਸ਼ੇ ਆ ਉਹ ਤੁਹਾਡੀ ਦੇਣ ਹੈ ਪੰਜਾਬ ਦੇ ਵਿੱਚ ਚਿੱਟਾ ਕਿੰਨੇ ਲਿਆਂਦਾ ਮੈਨੂੰ ਕਹਿਣ ਦੀ ਲੋੜ ਨਹੀਂ ਪੰਜਾਬ ਦੇ ਲੋਕ ਜਾਣਦੇ ਨੇ ਪੰਜਾਬ 'ਚ ਗੈਂਗਸਟਰਾਂ ਨੂੰ ਬਰਾਵਾ ਕੌਣ ਦੇ ਰਿਹਾ ਇਹ ਦੋਨੇ ਟਿਕਟਾਂ ਪ੍ਰਤੱਖ ਨੂੰ ਪਰਮਾਨ ਦੀ ਲੋੜ ਨਹੀਂ ਹੁੰਦੀ ਆ ਸਾਫ਼ ਦਿਖ ਰਿਹਾ ਕਿ ਕਿਸ ਤਰ੍ਹਾਂ ਦੇ ਪਰਿਵਾਰਾਂ ਨੂੰ ਬਾਦਲ ਦਲ ਜਿਹੜਾ ਟਿਕਟਾਂ ਨਾਲ ਨਵਾਜ ਰਿਹਾ ਸੋ ਇਸ ਕਰਕੇ ਤੁਸੀਂ ਜਿੰਨੀਆਂ ਮਰਜ਼ੀ ਰੈਲੀਆਂ ਕਰ ਲਓ ਜੋ ਮਰਜ਼ੀ ਕਰ ਲਓ ਪੰਜਾਬ ਦੇ ਲੋਕ ਤੁਹਾਨੂੰ 2022 ਦੀਆਂ ਇਲੈਕਸ਼ਨਾਂ ਦੇ ਵਿੱਚ ਪੂਰੀ ਤਰ੍ਹਾਂ ਰਿਜੈਕਟ ਕਰ ਚੁੱਕੇ ਨੇ ਔਰ ਤੁਸੀਂ ਸੁਪਨੇ ਲੈਂਦੇ ਹੋ ਪੰਜਾਬ 'ਚ ਸਰਕਾਰ ਬਣਾਉਣ ਦੀ ਤੁਹਾਡੇ ਕੋਲੋਂ ਤੇ ਗੁਰੂ ਘਰ ਲੋਕਾਂ ਨੇ ਆਜ਼ਾਦ ਕਰਾਉਣੇ ਆਰਦਾਸਾਂ ਹੋ ਰਹੀਆਂ ਨੇ ਪਛਾਰੀ ਦੁਨੀਆ 'ਚ ਔਰ ਇਹ ਕਲਾ ਵਰਤਰੀਆ ਮਹਾਰਾਜ ਦੀ ਜਿਹੜੀ ਅੱਜ ਗਿਆਨੀ ਰਕबीर ਸਿੰਘ ਹੋਣਾ ਨੇ ਖਲਾਸੇ ਕੀਤੇ ਨੇ ਇਹ ਗੁਰੂ ਪਾਤਸ਼ਾਹ ਕਲਾ ਵਰਤਾ ਰਹਿਆ ਬਾਦਲ ਕਿਉ ਤੁਹਾਡਾ ਪਾਪ ਦਾ ਕੜਾ ਭਰ ਚੁੱਕਿਆ ਤੁਹਾਡਾ ਅਖੀਰ ਆ ਚੁੱਕਿਆ ਔਰ ਆਉਣ ਵਾਲੇ ਸਮੇਂ 'ਚ ਪੰਜਾਬ ਦੇ ਲੋਕ ਇਹਨਾਂ ਨੂੰ ਆਪਣੀ ਸ਼ਰਧਾਂ ਦੇ ਵਿੱਚ ਜਵਾਬ ਦੇਣਗੇ ਸੋ ਸਾਰੇ ਪ੍ਰੈਸ ਵਾਲਿਆਂ ਦਾ ਬਹੁਤ ਧੰਨਵਾਦ ਹੈ ਜੇ ਕੋਈ ਸਵਾਲ ਹੈ ਤਾਂ ਤੁਸੀਂ ਪਲੀਜ਼ ਕਰ ਸਕਦੇ ਹੋ ਜਿਹੜੇ ਗੱਡੀਆਂ ਕਾਦੀਆਂ ਲਾਣੇ ਉਸ ਦੇ ਉੱਪਰ ਦੱਸ ਪਾ। ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਇਸ ਪ੍ਰੈਸ ਵਾਰਤਾ ਵਿੱਚ ਮੌਜੂਦ ਸਾਰੇ ਹੀ ਸਾਡੇ ਪੱਤਰਕਾਰ ਭਰਾਵਾਂ ਦਾ ਮੈਂ ਜੀ ਆਇਆਂ ਕਰਦਾ ਧੰਨਵਾਦ ਕਰਦਾ। ਅੱਜ ਦੀ ਇਸ ਪ੍ਰੈਸ ਵਾਰਤਾ ਦਾ ਸਾਡਾ ਮੁੱਖ ਮਕਸਦ ਜੋ ਵਿਧਾਨ ਸਭਾ ਹਲਕਾ ਕਾਦੀਆਂ ਦੇ ਵਿੱਚ ਬਾਦਲ ਦਲ ਵੱਲੋਂ ਰੈਲੀ ਕੀਤੀ ਗਈ ਹੈ। ਉਹਦੇ ਸਬੰਧ ਦੇ ਵਿੱਚ ਰੱਖਿਆ ਗਿਆ। ਪਹਿਲਾਂ ਤੋਂ ਮੈਂ ਦੱਸਣਾ ਚਾਹਾਂਗਾ ਕਿ ਇਹ ਜਿਹੜੀ ਮੁਹਿੰਮ ਹੈ ਇਹ ਸੁਖਬੀਰ ਬਚਾਓ ਤੇ ਪੰਜਾਬ ਡਰਾਉਂ ਮਹਿੰਦ। ਔਰ ਜਿਹੜੀ ਕੱਲ ਉੱਥੇ ਰੈਲੀ ਕੀਤੀ ਗਈ ਹੈ। ਉਹਦੇ ਵਿੱਚ ਸਾਰੇ ਪੰਜਾਬ ਤੋਂ ਲੋਕ ਇਕੱਠੇ ਕੀਤੇ ਗਏ। ਸਾਰੇ ਹੀ ਵਿਧਾਨ ਸਭਾਵਾਂ ਜਿਹੜੀਆਂ ਗਰਦਾਸਪੁਰ ਜ਼ਿਲ੍ਹੇ ਦੀਆਂ ਸੀ ਉੱਥੋਂ ਵੱਡੀ ਗਿਣਤੀ ਦੇ ਵਿੱਚ ਲੋਕ ਆਏ ਨੇ। ਇਥੋਂ ਤੱਕ ਕਿ ਰੋਪੜ ਲੁਧਿਆਣਾ ਹੁਸ਼ਿਆਰਪੁਰ ਜ਼ਿਲ੍ਹਿਆਂ ਚੋਂ ਤਰਨਤਾਰਨ ਅੰਮ੍ਰਿਤਸਰ ਸਾਰੇ ਜ਼ਿਲ੍ਹਿਆਂ ਦੇ ਵਿੱਚੋਂ ਉੱਥੇ ਲੋਕ ਜਿਹੜੇ ਆ ਉਹ ਇਕੱਠੇ ਕੀਤੇ ਗਏ ਆ ਇਹਦੇ ਨਾਲ ਨਾਲ ਜਿੰਨੀ ਯੂਥ ਸੀਗੇ ਯੂਥ ਦੇ ਪ੍ਰਧਾਨ ਉੱਥੇ ਆਏ ਉਹਨਾਂ ਨੇ ਸਾਰੇ ਪੰਜਾਬ ਤੋਂ ਯੂਥ ਜਿਹੜਾ ਉੱਥੇ ਆਰਗੇਨਾਈਜ਼ ਕੀਤਾ ਸੋ ਤੇ ਕੁਝ ਵੀ ਉੱਥੇ ਵੱਡਾ ਨਹੀਂ ਹੋ ਸਕਿਆ ਨਾ ਕੋ ਬਹੁਤਾ ਵੱਡਾ ਉੱਥੇ ਸਾਰੇ ਕਹਿੰਦੇ ਕਾਦੀਆਂ ਹਲਕੇ ਦਾ ਕੱਟ ਸੀ ਪਰ ਕੀਤਾ ਸਾਰੇ ਪੰਜਾਬ ਦਾ ਸੀ ਸੋ ਕੋਈ ਉਥੇ ਕੋਈ ਵੱਡੀ ਨਵੀਂ ਜੁਆਇਨਿੰਗ ਨਹੀਂ ਕਰ ਸਕੇ ਪਹਿਲੋਂ ਐਲਾਨ ਕਰਦੇ ਰਹੇ ਕਿ 25 ਸਰਪੰਚ ਜੁਆਇਨ ਹੋਣਗੇ 30 ਸਰਪੰਚ ਜੁਆਇਨ ਹੋਣਗੇ ਇੱਕ ਮੈਂਬਰ ਪੰਚਾਇਤ ਤੱਕ ਵੀ ਜਿਹੜਾ ਵਾ ਉਹ ਉਥੇ ਕੋਈ ਅਕਾਲੀ ਦਲ ਦਾ ਜੁਆਇਨ ਨਹੀਂ ਹੋਇਆ ਉਹ ਹੀ ਪਹਿਲਾ ਹੀ ਕੇਡਰ ਜਿਹੜਾ ਵਾ ਉਹਨੂੰ ਜਿੱਥੇ ਰੈਲੀ ਪੰਜਾਬ ਚ ਹੁੰਦੀ ਆ ਉਥੇ-ਉਥੇ ਇਹ ਕੇਡਰ ਆਪਣਾ ਜਿਹੜਾ ਵਾ ਉਹ ਲੈ ਕੇ ਚਲੇ ਜਾਂਦੇ ਉਸ ਤੋਂ ਅੱਗੇ ਮੈਂ ਤੁਹਾਨੂੰ ਦੱਸਣਾ ਚਾਹਨਾ ਕਿ ਕੱਲ ਦੀ ਰੈਲੀ ਵਿੱਚ ਵਿਕਰਮ ਮਜੀਠੀਆ ਵੀ ਨਹੀਂ ਉੱਥੇ ਹਾਜ਼ਰ ਹੋਏ ਪੰਜਾਬ ਦੀ ਪਹਿਲੀ ਰੈਲੀ ਹੋਵੇ ਮਾਝੇ ਦੇ ਵਿੱਚ ਹੋਵੇ ਮਾਝੇ ਦਾ ਵੱਡਾ ਚਿਹਰਾ ਵਿਕਰਮ ਮਜੀਠੀਆ ਹੋਣ ਤੇ ਕਾਦੀਆਂ ਹਲਕੇ 'ਚ ਉਹਨਾਂ ਦੀ ਗੈਰ ਹਾਜ਼ਰੀ ਜਿਹੜੀ ਆ ਇਹ ਸਿੱਧ ਕਰਦੀ ਆ ਕਿ ਅਕਾਲੀ ਦਲ ਦੇ ਵਿੱਚ ਅੰਦਰੂਨੀ ਦਰਾਰਾਂ ਪੈ ਚੁੱਕੀਆਂ ਨੇ ਦੋ ਵੱਡੇ ਪਾਵਰ ਸੈਂਟਰ ਉਹਦੇ 'ਚ ਬਣ ਚੁੱਕੇ ਨੇ ਔਰ ਸਖਬੀਰ ਔਰ ਮਜੀਠੀਆ ਦੇ ਵਿੱਚ ਇੰਟਰਨਲ ਪਾਰਟੀ ਦੇ ਵਿੱਚ ਬਹੁਤ ਵੱਡਾ ਰਿਫਟ ਆ ਚੁੱਕਿਆ ਔਰ ਆਉਣ ਵਾਲੇ ਸਮੇਂ 'ਚ ਅਕਾਲੀ ਦਲ 2-3 ਫਾੜ ਤੱਕ ਹੋ ਸਕੇ ਹੋ ਚੁੱਕਿਆ ਇਹ 4 ਫਾੜ ਹੋਣ ਜਾ ਰਿਹਾ ਔਰ ਇਹਦੇ ਤੋਂ ਅਗਲੀ ਜੇ ਅੱਜ ਦੀ ਗੱਲ ਕਰੀਏ ਤੇ ਸਾਡੇ ਅਕਾਲ ਤਖਤ ਸਾਹਿਬ ਦੇ ਸਾਫਕਾ ਜਥੇਦਾਰ ਗਿਆਨੀ ਰਕबीर ਸਿੰਘ ਹੁਣਾ ਨੇ ਬਹੁਤ ਵੱਡੇ ਖੁਲਾਸੇ ਜਿਹੜੇ ਉਹ ਕੀਤੇ ਆ ਉਹਨਾਂ ਨੇ ਸਾਰਾ ਦੱਸਿਆ ਕਿ ਕਿਸ ਤਰ੍ਹਾਂ ਇੱਕ ਖਾਸ ਪਰਿਵਾਰ ਦੀ ਪੁਸ਼ਤ ਪਣਾਈ ਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ 'ਚ ਕਿਸ ਤਰ੍ਹਾਂ ਧੰਦਲੀਆਂ ਹੋ ਰਹੀਆਂ ਕਿਸ ਤਰ੍ਹਾਂ ਗੁਰਦੁਆਰਾ ਸਾਹਿਬ ਦੀ ਜ਼ਮੀਨ ਜਿਹੜੀ ਆ ਕੌਡੀਆਂ ਤੇ ਭਾਗ ਵੇਚੀ ਜਾ ਰਹੀ ਹੈ ਇੱਕ ਵਪਾਰ ਬਣਾ ਦਿੱਤਾ ਗਿਆ ਜਿਸ ਤਰ੍ਹਾਂ ਜਿਹੜੇ ਗੁਰੂ ਸਾਹਿਬ ਦੇ ਅਸੀਂ ਪਾਠ ਕਰਾਉਂਦੇ ਆ 8500 ਦੀ ਜਗ੍ਹਾ 5-5 ਲੱਖ ਤੱਕ ਰੁਪਇਆ ਜਿਹੜਾ ਵਾ ਉਹ ਸਿੱਖ ਸੰਗਤ ਕੋ ਲਿਆ ਜਾ ਰਿਹਾ ਡੇਰਾਬਾਦ ਨੂੰ ਪਰਫੁੱਲਤ ਜਿਹੜਾ ਵਾ ਉਥੇ ਕੀਤਾ ਜਾ ਰਿਹਾ ਤੇ ਜੇ ਅਸੀਂ ਥੋੜਾ ਇਹਦੇ ਬੈਕਗ੍ਰਾਉਂਡ 'ਚ ਜਾਈਏ ਸੁਖਬੀਰ ਸਿੰਘ ਬਾਦਲ ਨੇ ਕੱਲ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਮੈਨੂੰ ਦੁਬਾਰਾ ਰਾਜ ਭਾਗ ਦਿਓ ਪਰ ਮੈਂ ਉਹਨਾਂ ਨੂੰ ਪੁੱਛਣਾ ਚਾਹੁੰਦਾ ਕਿ ਪੰਜਾਬ ਦੇ ਲੋਕਾਂ ਨੇ ਪੰਜ ਵਾਰ ਬਾਦਲ ਪਰਿਵਾਰ ਨੂੰ ਰਾਜ ਭਾਗ ਦਿੱਤਾ ਤੇ ਤੁਸੀਂ ਉਸ ਰਾਜ ਭਾਗ 'ਚ ਕੀ ਕੀਤਾ ਤੁਸੀਂ ਉਸ ਰਾਜ ਭਾਗ 'ਚ ਬੇਅਦਬੀਆਂ ਕਰਵਾਈਆਂ ਤੁਸੀਂ ਉਸ ਰਾਜ ਭਾਗ 'ਚ ਸੌਦਾ ਸਾਧ ਨੂੰ ਮਾਫੀ ਦਿੱਤੀ ਤੁਸੀਂ ਉਸ ਰਾਜ ਭਾਗ ਦੇ ਵਿੱਚ ਸਾਡੇ ਸਿੰਘਾਂ ਨੂੰ ਸ਼ਹੀਦ ਕੀਤਾ ਔਰ ਡੇਰੇ ਸਿਸੇ ਵਾਲੇ ਨੂੰ ਮਾਫੀ ਦਿੱਤੀ 1 ਕਰੋੜ ਰੁਪਏ ਦੇ ਨੇੜੇ ਦੇ ਇਸ਼ਤਿਹਾਰ ਗੁਰੂ ਘਰ ਦੀ ਗੋਲਕ ਚੋਂ ਦਿੱਤੇ ਗਏ